ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਦਸਵੀਂ ਦਾ ਦਿਹਾੜਾ ਹੈਗਾ। ਸਾਰਿਆਂ ਨੂੰ ਮੇਰੇ ਵੱਲੋਂ ਦਸਵੀਂ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਵਧਾਈਆਂ ਹੋਣ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਵੀ ਜਾਵਾਂਗੇ ਹਨਾ। ਖੀਰ ਬਣਾਈ ਹੈ ਮੈਂ, ਖੀਰ ਬਣਾਈ ਹੈ ਤੇ ਖੀਰ ਵਗੈਰਾ ਮੈਂ ਬਣਾ ਲਈ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਮੱਥਾ ਟੇਕਣ। ਤੇ ਬਾਕੀ ਘਰ ਦੇ ਕੰਮ ਕਰ ਲਏ ਨੇ, ਕੱਪੜੇ ਧੋਣ ਵਾਲੇ ਰਹਿੰਦੇ ਨੇ, ਮੈਂ ਆ ਕੇ ਧੋਊਂ, ਕਿਉਂਕਿ ਹੁਣ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ, ਸਵੇਰੇ ਠੰਡ ਜਿਹੀ ਹੁੰਦੀ ਹੈ ਹਨਾ। ਚਲੋ ਫਿਰ ਆਉਂਦਿਆਂ ਨੂੰ ਵਧੀਆ ਧੁੱਪ ਕੈੜੀ ਜਿਹੀ ਧੁੱਪ ਹੋ ਜੂਗੀ, ਫਿਰ ਕੱਪੜੇ ਧੋ ਲਾਂਗੇ। ਤੇ ਹੁਣ ਮੈਂ ਖੀਰ ਪਾ ਲਾਂ। ਪਹਿਲਾਂ ਮੈਂ ਉੱਧਰੋਂ ਕਮਰੇ ਵਗੈਰਾ ਸਾਫ਼ ਕਰਨ ਵਾਗੀ, ਦੁਕਾਨ ਵਗੈਰਾ 'ਚ ਝਾੜੂ ਲਾਇਆ ਹੈ ਨਾ। ਅੱਜ ਪੋਚੇ ਕਿਤੇ ਨਹੀਂ ਲਾਏ ਹੈਗੇ, ਕਿਉਂਕਿ ਸਵੇਰੇ ਦਸਵੀਂ ਕਰਕੇ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋ ਜਾਂਦਾ ਜੀ। ਇੱਧਰ ਰਸੋਈ ਦੇ ਹੀ ਪਹਿਲਾਂ ਹਰਸ ਸਕੂਲ ਤੋਰਿਆ ਹੈਗਾ, ਉਹਦੀ ਰੋਟੀ ਬਣਾਈ, ਫਿਰ ਮੈਂ ਆਪਦੀ ਤਿਆਰੀ ਕਰੀ। ਆ ਜਾਓ ਹੁਣ ਆਪਾਂ ਪਾਉਂਦੇ ਹਾਂ ਆਪਦਾ ਸਮਾਨ। ਖੀਰ ਮੈਂ ਪਹਿਲਾਂ ਹੀ ਬਣਾਤੀ ਸੀਗੀ, ਮੈਂ ਕਿਹਾ ਠੰਡੀ ਹੋ ਜੂ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਕੇਨੀ 'ਚ। ਦਸਵੀਂ ਵਾਲੇ ਦਿਨ ਹਰ ਇੱਕ ਦਸਵੀਂ ਨੂੰ ਮੈਂ ਖੀਰ ਬਣਾਉਣੀ ਹੁੰਦੀ ਹੈ ਜੀ, ਸਾਰੇ ਬਣਾਉਂਦੇ ਆ। ਚਲੋ ਹਨਾ ਮੱਥਾ ਵਗੈਰਾ ਟੇਕ ਲੈਂਦੇ। ਜਿਵੇਂ ਬਾਕੀ ਲੰਗਰ ਚੱਲਦਾ ਹੁੰਦਾ ਹੈ ਨਾ, ਚਲੋ ਵਿੱਚ ਹੀ ਵਰਤਾਈ ਜਾਂਦੀ ਹੈ। ਇਹ ਆਪਾਂ ਨੇ ਖੀਰ ਪਾ ਲਈ, ਇਹ 'ਚ ਮੈਂ ਦੁੱਧ ਪਾ ਲਿਆ। ਪਤੀਲੇ ਦੇ ਵਿੱਚ ਖੀਰ ਮੈਂ ਤਾਂ ਬਣਾ ਲਈ ਸੀਗੀ, ਇਹਦੇ ਵਿੱਚ ਪਹਿਲਾਂ ਮੈਂ ਦੁੱਧ ਨੂੰ ਉਬਾਲੀ ਦਿੱਤੀ ਸੀ। ਆਹ ਦੇਖੋ ਇਸ ਤਰ੍ਹਾਂ ਇੱਥੇ ਦੁੱਧ ਢੱਕਤਾ ਸੀਗਾ, ਦੁੱਧ ਨੂੰ ਉਬਾਲੀ ਦੇ ਕੇ ਫਿਰ ਪਤੀਲੇ ਦੇ ਵਿੱਚ ਹੀ ਮੈਂ ਖੀਰ ਬਣਾ ਲਈ ਸੀ। ਨਹੀਂ ਖੀਰ ਥੋੜ੍ਹੀ ਹੋ ਸੀਗੀ। ਇੱਧਰ ਕੁਲਵਿੰਦਰ ਜੀ ਡੱਬਾ ਲੈ ਕੇ ਆਏ ਹਨ, ਇਹਨਾਂ ਨੇ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਹੋਊਗਾ। ਮੈਂ ਬਸ ਖੀਰ ਤੇ ਦੁੱਧ ਲੈ ਕੇ ਆਪਾਂ ਚੱਲਦੇ ਹਾਂ। ਹੁਣ ਜਿਹੜਾ ਹੈਗਾ ਕੀਰਤਨ ਹੋ ਰਿਹਾ, ਬਾਬਾ ਜੀ ਕੀਰਤਨ ਕਰ ਰਹੇ ਆ, ਤੇ ਉੱਥੇ ਬਿੰਦ ਝੱਟ ਹਨਾ ਸੇਵਾ ਕਰਾ ਦਾਂਗੇ ਜੇ ਮੌਕਾ ਮਿਲਿਆ। ਤੇ ਬਾਕੀ ਅੱਜ ਮੈਂ ਲੇਟ ਹੋ ਗਈ। ਅੱਜ ਜਿਹੜੇ ਹੈਗਾ ਲੇਟ ਤਾਂ ਉੱਥੇ ਬਹੁਤ ਜ਼ਿਆਦਾ ਮਾਈਆਂ ਪਹੁੰਚ ਜਾਂਦੀਆਂ ਨੇ ਸੇਵਾ ਵਾਸਤੇ। ਜੇ ਥੋੜ੍ਹਾ ਜਲਦੀ ਚਲੇ ਜਾਂਦੇ ਹਾਂ ਤੇ ਫਿਰ ਮਿਲ ਜਾਂਦੀ ਹੈ ਸੇਵਾ। ਅੱਠ ਕੁ ਵਜੇ ਵਗ ਜੇ, ਹੁਣ ਨੌ ਵੱਜਣ ਵਾਲੇ ਨੇ। ਚਲੋ ਹੁਣ ਅੱਜ ਆਪਾਂ ਥੋੜ੍ਹਾ ਜਿਹਾ ਕੀਰਤਨ ਸੁਣ ਲਾਂਗੇ। ਅੱਜ ਮੈਂ ਜੀਅ ਨਹੀਂ ਕਰਿਆ ਹੈਗਾ ਜੀ ਜਾਣ ਨੂੰ, ਬਸ ਮਨ ਜਿਹਾ ਨਹੀਂ ਕਰਦਾ ਹੈਗਾ। ਮੈਂ ਕਿਹਾ ਚਲੋ ਬਾਕੀ ਕੰਮ ਹੌਲੀ ਹੌਲੀ ਜੇ ਕੰਮ ਕਰੇ ਸਾਰੇ। ਚਲੋ ਜੀ ਹੁਣ ਆਪਾਂ ਚੱਲਦੇ ਹਾਂ। ਮੈਂ ਉੱਧਰੋਂ ਉਹਦੇ ਪੈਸੇ ਵਗੈਰਾ ਲੈ ਲਾਂ ਮੱਥਾ ਟੇਕਣ ਨੂੰ।
ਕੁਰਸੀ ਪਰਾਂ ਕਰ ਪੁੱਤ, ਕੋਈ ਨਾ, ਇੱਥੇ ਬੈਠ ਜਾ। ਹਜੇ ਮੈਂ ਗੰਨਾ ਵੀ ਚੂਪਣਾ ਸੀ, ਜਹਾਂਗੀਰ ਤੋਂ ਲੈ ਕੇ ਆਈ ਸੀਗੀ, ਮੇਰੇ ਪਾਪਾ ਨੇ ਲਿਆ ਕੇ ਦਿੱਤੇ, ਕਿਉਂਕਿ ਉਹਨਾਂ ਨੂੰ ਪਤਾ ਮੈਂ ਪਹਿਲਾਂ ਬਹੁਤ ਜ਼ਿਆਦਾ ਗੰਨੇ, ਗੰਨਾ ਦਾ ਮੈਂ ਬਹੁਤ ਜ਼ਿਆਦਾ ਸ਼ੌਂਕ ਨਾਲ ਚੂਪਦੀ ਸੀਗੀ। ਉਹਨਾਂ ਨੇ ਫਿਰ ਮੈਨੂੰ ਲਿਆ ਕੇ ਦਿੱਤੇ, ਕਹਿੰਦੇ ਗੰਨੇ ਉਹ ਕਰ ਲਿਆ ਕਰੋ, ਗੰਨੇ ਚੂਪ ਲਈ। ਪਰ ਇੱਥੇ ਮੇਰੇ ਤੋਂ ਚੂਪਿਆ ਗਿਆ ਨਹੀਂ ਹੈਗਾ, ਪਰਸੋਂ ਦੇ ਪਏ ਨੇ, ਪਰਸੋਂ ਮੈਂ ਪਿੰਡ ਗਈ ਸੀਗੀ ਤੇ ਗੰਨੇ ਲਿਆਂਦੇ, ਚੂਪਿਆ ਗਿਆ ਨਹੀਂ। ਹੁਣ ਅੱਜ ਚੂਪੂੰਗੀ ਦੁਪਹਿਰੇ ਆ ਕੇ ਧੁੱਪੇ ਬਹਿ ਕੇ, ਕਿਉਂਕਿ ਦੁਕਾਨ ਦੇ ਕੰਮ ਦੇ ਵਿੱਚ ਲੱਗ ਜਾਂਦੇ ਆ ਜੀ, ਟਾਈਮ ਹੀ ਨਹੀਂ ਮਿਲਦਾ ਹੈਗਾ, ਫਿਰ ਭੁੱਲ ਜਾਂਦੀ ਹਾਂ। ਅੱਜ ਪਹਿਲਾਂ ਦੁਪਹਿਰੇ ਆ ਕੇ ਕੱਪੜੇ ਧੋਵਾਂਗੀ ਜਿੰਨਾ ਚਿਰ, ਫਿਰ ਗੰਨਾ ਚੂਪੂੰਗੀ। ਇੱਧਰ ਦੇਖੋ ਆਪਣੇ ਗਲਗਲਾਂ ਕਿਵੇਂ ਪੱਕ ਗਈਆਂ। ਪਹਿਲਾਂ ਅਸੀਂ ਇਹਨਾਂ ਨੂੰ ਕੀਨੂ ਕਹੀ ਜਾਂਦੇ ਤੇ ਤੇ ਹੁਣ ਸਾਰੇ ਕਹਿੰਦੇ ਵੀ ਇਹ ਤਾਂ ਗਲਗਲਾਂ ਨੇ। ਬਾਕੀ ਮੈਂ ਇਹਨਾਂ ਦਾ ਅਚਾਰ ਦਿਖਾਉਣੀ ਆ ਤੁਹਾਨੂੰ, ਜਿਹੜਾ ਪਾਇਆ ਸੀਗਾ ਆਪਾਂ ਨੇ, ਅਚਾਰ ਨਹੀਂ ਸੀਗਾ ਪਾਇਆ ਕੱਚੀਆਂ ਦਾ, ਮੈਂ ਲਿਆਉਣੀ ਪੀਪਾ ਚੱਕ ਕੇ, ਉਹ ਦਿਖਾਉਣੀ ਆ। ਦਿਖਾਏ। ਆਹ ਦੇਖੋ ਜੀ, ਇੰਨਾ ਜ਼ਿਆਦਾ ਸੋਹਣਾ ਅਚਾਰ ਬਣਿਆ, ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੈ, ਬਹੁਤ ਜ਼ਿਆਦਾ ਸੋਹਣਾ ਅਚਾਰ ਹੈ। ਦੇਖੋ ਕੱਚੀਆਂ ਗਲਗਲਾਂ ਦਾ ਪੂਰੇ ਮਸਾਲੇ ਪਾ ਕੇ ਪਾਇਆ ਸੀਗਾ, ਬਹੁਤ ਜ਼ਿਆਦਾ ਟੇਸਟੀ ਹੈ। ਇਹਦੇ ਵਿੱਚੋਂ ਜਿਸ ਦਿਨ ਮੈਂ ਅਚਾਰ ਪਾਇਆ ਸੀਗਾ, ਇਹ ਅਚਾਰ ਪਹਿਲੀ ਵਾਰ ਪਾਇਆ ਸੀਗਾ, ਤੇ ਚਲੋ ਮੈਂ ਪਾਉਂਦੀ ਪਾਉਂਦੀ ਨੇ ਸੁੱਖ ਲਿਆ। ਮੈਂ ਕਿਹਾ ਇੰਨਾ ਸਮਾਨ ਵੀ ਪਾਇਆ ਵੀ ਮਸਤੂਆਣਾ ਸਾਹਿਬ ਵਾਲੇ ਬਾਬੇ ਅਚਾਰ ਖਰਾਬ ਨਾ ਹੋਵੇ, ਮੈਂ ਦੇ ਕੇ ਆਊਂ। ਇਹਦੇ ਵਿੱਚੋਂ ਅੱਧਾ ਅਚਾਰ ਮੈਂ ਮਸਤੂਆਣਾ ਸਾਹਿਬ ਦੇ ਆਈ। ਤੇ ਦੇਖੋ ਜੇ ਕਿਸੇ ਨੇ ਨਾ ਖਾਧਾ, ਕਿਉਂਕਿ ਉੱਥੇ ਤਾਂ ਲੰਗਰ ਦੇ ਵਿੱਚ ਹਰ ਵਕਤ ਅਚਾਰ ਵਗੈਰਾ ਹੈ ਨਾ ਵਰਤਦਾ ਲੱਗਦਾ ਆ, ਵਰ ਵਰਤਾਉਂਦੇ ਆ। ਤੇ ਜੇ ਕਿਸੇ ਨੇ ਨਾ ਖਾਧਾ ਤਾਂ ਆਪਾਂ ਇਹ ਵੀ ਦੇ ਆਵਾਂਗੇ ਜੀ। ਤੇ ਬਾਕੀ ਮੈਂ ਵੈਸੇ ਮੈਂ ਖਾਧਾ, ਬਹੁਤ ਜ਼ਿਆਦਾ ਟੇਸਟੀ ਅਚਾਰ ਬਣਿਆ ਹੈਗਾ। ਤੇ ਬਾਕੀ ਸਾਡੇ ਮਿੱਠਾ ਨਿੰਬੂ ਪਾਇਆ ਹੋਇਆ, ਉਹ ਥੋੜ੍ਹਾ ਜਿਹਾ ਜ਼ਿਆਦਾ ਲਾਈਕ ਕਰਦੇ ਆ ਹੈ ਨਾ, ਜਾਂ ਜਿੱਦਾਂ ਮਿੱਠੀਆਂ ਮਿਰਚਾਂ ਪਾਈਆਂ ਉਹ ਵੀ ਜ਼ਿਆਦਾ ਖਾਂਦੇ ਆ। ਥੋੜ੍ਹੀ ਜਿਹੀ ਨਵੀਂ ਚੀਜ਼ ਇਹਨਾਂ ਨੂੰ ਐ ਹੋ ਜਾਂਦਾ। ਹਰਸ ਤਾਂ ਅੰਬ ਦਾ ਅਚਾਰ ਹੀ ਖਾ ਕੇ ਖੁਸ਼ ਹੈਗਾ, ਉਹ ਅੰਬ ਦਾ ਖਾਂਦਾ। ਗਾਹਾਂ ਨੂੰ ਆਪਾਂ ਜ਼ਿਆਦਾ ਅਚਾਰ ਪਾਵਾਂਗੇ ਕੱਚੀਆਂ ਤੋੜ ਕੇ। ਹੁਣ ਤਾਂ ਇਹ ਪੱਕ ਜਿਹੀਆਂ ਗਈਆਂ, ਮੈਨੂੰ ਤਾਂ ਲੱਗਦਾ ਨਹੀਂ ਵੀ ਹੁਣ ਅਚਾਰ ਬਣ ਜੂ। ਜੇ ਬਾਕੀ ਕਿਸੇ ਭੈਣ ਭਾਈ ਨੂੰ ਪਤਾ ਵੀ ਹੈ ਨਾ ਵੀ ਪੱਕੀਆਂ ਦਾ ਵੀ ਅਚਾਰ ਬਣ ਜਾਂਦਾ ਹੈ, ਫਿਰ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ, ਫਿਰ ਆਪਾਂ ਨੇ ਇਹਨਾਂ ਦਾ ਵੀ ਅਚਾਰ ਪਾ ਲਾਂਗੇ। ਹਾਂਜੀ, ਮੈਂ ਜੁੱਤੇ ਬਦਲਣੇ ਨੇ।
ਹੋਰ ਗੁਰਸਿੱਖ ਪਿਆਰੇ, ਆਗੂ ਸਤਿਗੁਰੂ ਜੀ ਨੇ। ਹੁਣ ਆਨੰਦਾ ਦੀ ਪੁਰੀ ਨੂੰ ਛੱਡ ਕਰਕੇ ਸਤਿਗੁਰੂ ਜੀ ਬਾਹਰ ਜਾ ਕੇ ਇੱਕ ਵਾਰ ਤੱਕਦੇ ਐ, ਵੇਖਦੇ ਐ ਤੇ ਨਾਲ ਬਚਨ ਕਰਦੇ ਹਨ। ਲੈ ਪੁਰੀਏ ਤੂੰ ਵਸਦੀ ਰਹੋ, ਛੋੜ ਚੱਲੇ ਮੁੜ ਆਉਣਾ ਨੀ। ਆਨੰਦਪੁਰੀਏ ਤੂੰ ਵਸਦੀ ਰਹੋ, ਛੋੜ ਚੱਲੇ ਮੁੜ ਆਉਣਾ ਨੀ। ਆਨੰਦਪੁਰੀਏ ਤੂੰ।
ਲਓ ਜੀ, ਸਾ ਬਹੁਤ ਭੈਣਾਂ ਦੇ ਕਮੈਂਟ ਆਏ ਨੇ ਕਿ hand work ਤੇ ਪ੍ਰੈਸ ਕਿੱਦਾਂ ਕਰਨੀ ਹੈ ਤੁਸੀਂ, ਹਨਾ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ, ਟੋਟਲੀ ਜਿਹੜਾ ਹੈਗਾ hand work ਦਾ ਸੂਟ ਹੈਗਾ ਆ, ਇਹ ਤੇ ਆਪਾਂ ਨੇ ਪ੍ਰੈਸ ਕਿੱਦਾਂ ਕਰਨੀ ਹੈ ਉਹ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਭੈਣਾਂ ਦੇ ਪਹਿਲਾਂ ਕਮੈਂਟ ਆਉਂਦੇ ਰਹੇ ਆ ਕਿ hand work ਸੂਟ ਤੇ ਪ੍ਰੈਸ ਕਰਨ ਦਾ ਤਰੀਕਾ ਵੀ ਦੱਸੋ। ਪਿਛਲਾ ਜਿਹੜਾ ਹੈਗਾ ਪਾਸਾ ਆਪਣਾ ਬੈਕ ਵਾਲਾ ਪੱਲਾ ਹੈਗਾ ਜਿਹੜਾ ਪਲੇਨ ਹੈਗਾ ਆ ਜੀ, ਪਹਿਲਾਂ ਆਪਾਂ ਉਹ 'ਤੇ ਪ੍ਰੈਸ ਕਰਾਂਗੇ। ਇਹ ਹਜੇ ਸੂਟ ਸਿਲਾਈ ਉਹ ਕੀਤਾ ਹੈਗਾ, ਇਹ ਤੇ ਸਾਰੀ ਜਿਹੜੀ ਪ੍ਰੈਸ ਆਪਾਂ ਨੇ ਕਰਨੀ ਹੈ। ਇਹ ਤੇ ਜਿਹੜੀ ਹੈਗੀ ਆਪਣੇ ਜਿੱਪ ਲਾਈ ਹੈ, ਦੇਖੋ ਜਿੱਪ ਲਾਈ ਹੋਈ ਹੈ ਬੈਕ ਤੇ, ਬਿਲਕੁਲ ਜਿਹੜੀ ਹੈਗੀ ਬਹੁਤ ਵਧੀਆ ਫਿਨਿਸ਼ਿੰਗ ਨਾਲ ਦੇਖੋ ਜਿੱਪ ਲੱਗੀ ਹੋਈ ਹੈ ਆਪਣੀ। ਇਹ ਗਿਆਰਾਂ ਕੁ ਇੰਚ ਦੀ ਜਿੱਪ ਲਾਈ ਹੋਈ ਹੈ। ਇਹ ਤੇ ਹੁਣ ਆਪਾਂ ਨੇ ਪ੍ਰੈਸ ਕਰਨੀ। ਜਿਹੜਾ ਇਹਦਾ ਬੈਕ ਵਾਲਾ ਗਲਾ ਆਪਣੇ ਡੀਪ ਰੱਖਿਆ ਹੋਇਆ, ਡੀਪ ਰੱਖਿਆ, ਇੱਥੋਂ ਆਪਾਂ ਇੱਕੋ ਜਿਹਾ ਕਰਕੇ ਪਹਿਲਾਂ ਗਲੇ ਤੋਂ ਹੀ ਸ਼ੁਰੂ ਕਰਾਂਗੇ ਪ੍ਰੈਸ। ਦੇਖੋ ਇੱਦਾਂ ਪ੍ਰੈਸ ਕਰ, ਕਰ ਲਾਂਗੇ ਆਪਾਂ, ਇੱਧਰਲੀ ਸਾਈਡ ਵੀ ਕਰਾਂਗੇ। ਜਿਹੜੇ ਉੱਪਰਲੀਆਂ ਤੀਰੇ ਵਾਲੀਆਂ ਸਿਉਣਾ ਨੇ ਬਰਾਬਰ ਕਰਕੇ ਪਹਿਲਾਂ ਗਲੇ ਦੀ ਪ੍ਰੈਸ ਕਰਾਂਗੇ। ਦੇਖੋ ਗਲਾ ਇੱਕਦਮ ਜਿਹੜਾ ਹੈਗਾ ਪ੍ਰੈਸ ਕਰੇ ਤੋਂ ਖੜ ਗਿਆ। ਉਸ ਤੋਂ ਬਾਅਦ ਆਪਾਂ ਸਮਾਰ ਕੇ ਜਿਹੜੀਆਂ ਹੈਗੀਆਂ ਪਲੇਟਾਂ ਪਾਈਆਂ ਹੋਈਆਂ ਨੇ ਆਪਣੀਆਂ, ਇਹਨਾਂ ਤੇ ਪ੍ਰੈਸ ਕਰਾਂਗੇ। ਦੇਖੋ ਜਿੱਪ ਤੇ ਕਰਾਂਗੇ, ਦੇਖੋ ਜਿੱਪ ਦੀ ਫਿਨਿਸ਼ਿੰਗ ਦੇਖੋ ਇਸ ਤਰ੍ਹਾਂ। ਫਿਰ ਬਿਲਕੁਲ ਇਸ ਤਰ੍ਹਾਂ ਚਾਕ ਬਰਾਬਰ ਕਰਕੇ, ਪਹਿਲੀ ਪ੍ਰੈਸ ਹੈ ਜੀ, ਚਾਕ ਬਰਾਬਰ ਕਰਕੇ ਸਾਈਡ ਤੇ ਇੱਕ ਸਾਈਡ ਤੇ ਪ੍ਰੈਸ ਕਰ ਲਈ, ਫਿਰ ਦੋਨੋਂ ਚਾਕ ਇੱਥੋਂ ਬਰਾਬਰ ਕਰਕੇ ਦੇਖੋ ਇਸ ਤਰ੍ਹਾਂ ਬਿਲਕੁਲ ਹਿੱਪ ਤੋਂ ਬਿਲਕੁਲ ਚਾਕ ਸਮਾਰ ਕੇ ਕੱਢ ਕੇ ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਪ੍ਰੈਸ ਪਹਿਲਾਂ ਸਾਈਡਾਂ ਦੇਖੋ, ਫਿਰ ਸਾਰੇ ਮੈਂ ਵਿੱਚ ਕਰ ਦੇਵਾਂਗੀ, ਸਾਰੇ ਪ੍ਰੈਸ ਕਰ ਦਾਂਗੇ। ਬੈਕ ਤੇ ਕੋਈ ਵੀ ਵਰਕ ਨਹੀਂ ਹੈਗਾ, ਤਾਂ ਜਿਹੜੀ ਹੈਗੀ ਆਸਾਨੀ ਨਾਲ ਪ੍ਰੈਸ ਹੋ ਗਈ। ਦੇਖੋ ਗਲੇ ਵਗੈਰਾ ਦੀ ਫਿਨਿਸ਼ਿੰਗ ਦੇਖੋ ਆਪਣੀ ਗਲੇ ਦੀ, ਇਸ ਤਰ੍ਹਾਂ ਜਿਹੜਾ ਹੈਗਾ ਡੀਪ ਗਲਾ, ਅੱਠ ਇੰਚ ਦਾ ਗਲਾ ਹੈਗਾ ਆ। ਹੁਣ ਆਪਾਂ ਕਰ ਲਾਂਗੇ ਸਿੱਧਾ ਪਾਸਾ।
ਪਲਟਾ ਕੇ। ਦੇਖੋ ਜੀ, ਆਪਾਂ ਨੇ ਸਿੱਧਾ ਕਰ ਲਿਆ। ਹੁਣ ਆਪਾਂ ਇਹਦੇ ਉੱਪਰ ਚੁੰਨੀ ਪਾ ਲਾਂਗੇ। ਇਹ ਜਿਹੜੀ ਕਾਟਨ ਦੀ ਮੇਰੀ ਚੁੰਨੀ ਹੈਗੀ ਹੈ, ਆਪਾਂ ਇਹਦੇ ਨਾਲ ਇਸ ਤਰ੍ਹਾਂ ਪ੍ਰੈਸ ਕਰਾਂਗੇ, ਕਿਉਂਕਿ ਇਹ hand work ਦਾ ਸੂਟ ਹੈ ਸਾਰਾ। ਜੇ ਆਪਾਂ ਧੱਕੇ ਨਾਲ ਪ੍ਰੈਸ ਕਰਦੇ ਹਾਂ ਤਾਂ ਉਹਦੇ ਜਿਹੜੇ ਸਟੋਨ ਵਗੈਰਾ ਹੈਗੇ ਨੇ ਫੁੱਟ ਵੀ ਸਕਦੇ ਨੇ, ਟੁੱਟ ਵੀ ਸਕਦੇ ਨੇ। ਬਾਕੀ ਜਿਹੜੀ ਮੇਨ ਗੱਲ ਹੈਗੀ ਆ ਸੂਟ ਦੀ ਗੱਲ ਤਾਂ ਵੱਖਰੀ ਹੈ ਜੀ ਆਪਣੀ। ਇਹ ਸਾਰੀ ਜਿਹੜੀ ਪ੍ਰੈਸ ਹੈ ਇਹ ਵੀ ਨੀਚਿਓਂ ਖਰਾਬ ਹੋ ਜਾਂਦੀ ਹੈ, ਝਿਟਰਾਂ ਪੈ ਜਾਂਦੀਆਂ ਨੇ, ਫਿਰ ਜਿਹੜੀ ਹੈਗੀ ਪ੍ਰੈਸ ਫਿਨਿਸ਼ਿੰਗ ਨਾਲ ਨਹੀਂ ਹੁੰਦੀ। ਆਪਾਂ ਇਸ ਤਰ੍ਹਾਂ ਕਰਕੇ ਦੇਖੋ ਸਾਰੇ ਤੇ ਪ੍ਰੈਸ ਕਰ ਲਾਂਗੇ। ਹੁਣ ਇਸ ਤਰ੍ਹਾਂ ਹੀ ਮੈਂ ਚੱਕ ਕੇ ਇਹਨੂੰ ਉੱਪਰ ਰੱਖ ਲੂੰ। ਦੇਖੋ, ਇੱਥੇ ਵੀ ਆਪਾਂ ਇਸ ਤਰ੍ਹਾਂ ਪ੍ਰੈਸ ਕਰ ਲਾਂਗੇ। ਦੇਖੋ ਜੀ, ਆਪਾਂ ਇਸ ਤਰੀਕੇ ਨਾਲ ਪ੍ਰੈਸ ਆਪਣੀ ਹੋ ਗਈ। ਹੁਣ ਆਪਾਂ ਦੇਖੋ ਚੱਕ ਕੇ ਦਿਖਾਉਣੀ ਹੈ ਮੈਂ ਤੁਹਾਨੂੰ। ਦੇਖੋ ਕਿੰਨੀ ਵਧੀਆ ਪ੍ਰੈਸ ਹੋਈ ਹੈ, ਨਾਲੇ ਜਿਹੜੇ ਸਟੋਨ ਵਗੈਰਾ ਦਾ ਕੋਈ ਉਹ ਨਹੀਂ ਹੁੰਦਾ ਹਨਾ। ਐਦਾਂ ਹੀ ਜਿਹੜੇ ਹੈਗੇ ਆਪਾਂ ਬਾਹਾਂ ਤੇ ਪ੍ਰੈਸ ਕਰ ਦਾਂਗੇ, ਕਿਉਂਕਿ ਬਾਹਾਂ ਵੀ ਟੋਟਲੀ hand work ਨੇ। ਇਹਨਾਂ ਦੀ ਬਾਂਹ ਤੇ ਵਰਕ ਜਿਹੜਾ ਹੈਗਾ ਕਾਫੀ ਸੀਗਾ। ਮੈਂ ਫਿਰ ਜਿਹੜੀ ਹੈਗੀ ਪਾਕਿਸਤਾਨੀ ਬਾਜੂ ਜਿਹੜੀ ਹੈਗੀ ਬਣਾਤੀ ਆਪਾਂ ਨੇ, ਦੇਖੋ ਖੁੱਲੀ, ਕਿਉਂਕਿ ਨਾਲੇ ਚੂੜੇ ਵਗੈਰਾ ਦੇ ਨਾਲ ਇਹ ਬਾਂਹ ਪਾਉਣੀ ਵੀ ਸੌਖੀ ਹੈਗੀ, ਚੂੜੇ ਵਗੈਰਾ ਦੇ ਨਾਲ ਪੈ ਜਾਂਦੀ ਹੈ, ਕਿਉਂਕਿ ਇਹ ਬਰਾਈਡਲ ਸੂਟ ਹੈ ਜੀ। ਪਹਿਲਾਂ ਆਪਣੇ ਚੂੜਾ ਪਾਇਆ ਹੁੰਦਾ ਟਾਈਟ ਬਾਂਹ ਦਾ, ਫਿਰ ਜਿਹੜਾ ਹੈਗਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ। ਇਹ ਬਾਂਹ ਪਾਉਣੀ ਵੀ ਸੌਖੀ ਹੁੰਦੀ ਹੈ। ਆਹ ਦੇਖੋ, ਬਾਕੀ ਜਿਹੜੀ ਹੈਗੀ ਟਰੈਂਡ ਦੇ ਵਿੱਚ ਵੀ ਹੈਗੀ ਹੈ। ਇਹਦੀ ਅੱਠ ਇੰਚ ਮੂਹਰੀ ਰੱਖੀ ਆਪਾਂ ਵਰਕ ਦੇ ਹਿਸਾਬ ਨਾਲ ਹੀ। ਅੱਠ, ਸਾਢੇ ਅੱਠ, ਤੁਸੀਂ ਸੱਤ, ਸਾਢੇ ਸੱਤ ਪਾਕਿਸਤਾਨੀ ਬਾਜੂ ਨੌ ਤੱਕ ਤਿਆਰ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਕਰਾਂਗੇ, ਜਿਹੜੀ ਹੈਗੀ ਤਹਿ ਲਾ ਦਾਂਗੇ, ਕਿਉਂਕਿ ਪ੍ਰੈਸ ਆਪਣੀ ਹੋ ਗਈ ਹੈ। ਬਾਹਾਂ ਤੇ ਵੀ ਜਿਹੜੀ ਹੈਗੀ ਆਪਾਂ ਨੇ ਪ੍ਰੈਸ ਕਰ ਲਈ ਜੀ, ਉੱਪਰ ਜੇ ਮੈਂ ਇਸ ਤਰ੍ਹਾਂ ਕਰ ਦੂੰਗੀ। ਆਪਾਂ ਹੁਣ ਇਹਦੀ ਸੂਟ ਦੀ ਤਹਿ ਲਓ ਜੀ, ਇਸ ਤਰ੍ਹਾਂ ਜਿਹੜੀ ਹੈਗੀ ਆਪਾਂ hand work ਤੇ ਪ੍ਰੈਸ ਕਰ ਸਕਦੇ ਹਾਂ। ਆਪਾਂ ਜਿਹੜਾ ਇਹਦਾ ਕੱਚਾ ਪਾਉਣਾ ਹੈਗਾ, ਉਹ ਵੀ ਮੇਰੇ ਭੈਣਾਂ ਦੇ ਬਹੁਤ ਕਮੈਂਟ ਆਏ ਨੇ, ਆਪਾਂ ਉਹ ਵੀ ਦੱਸਾਂਗੇ ਵੀ ਤੁਸੀਂ ਇਹਦਾ ਕੱਚਾ ਕਿੱਦਾਂ ਕਰ ਸਕਦੇ ਹੋ, ਕਿਉਂਕਿ ਮਸ਼ੀਨ ਨਾਲ ਇਹਦਾ ਕੱਚਾ ਨਹੀਂ ਹੁੰਦਾ ਜੀ, ਜ਼ਿਆਦਾ ਸਟੋਨ ਵਗੈਰਾ ਲੱਗੇ ਹੁੰਦੇ ਆ। ਆਪਾਂ ਇੱਕ ਵੀਡੀਓ ਤੁਹਾਨੂੰ ਉਹ ਵੀ ਦਵਾਂਗੇ ਵੀ ਆਪਾਂ hand work ਤੇ ਕੱਚਾ ਕਿੱਦਾਂ ਕਰਨਾ ਆ।